ਸਾਉਣ ਮਹੀਨੇ ਦੇ ਪਹਿਲੇ ਸੋਮਵਾਰ ਦੀ, ਕਿਉਂਕਿ ਅੱਜ ਸਾਉਣ ਮਹੀਨੇ ਦਾ ਪਹਿਲਾ ਸੋਮਵਾਰ ਹੈ ਅਤੇ ਸਵੇਰ ਤੋਂ ਹੀ ਸ਼ਿਵ ਮੰਦਰਾਂ 'ਚ ਰੌਣਕਾਂ ਲੱਗੀਆਂ ਹੋਈਆਂ ਨੇ। ਵੱਡੇ ਪੱਧਰ ਤੇ ਜੋ ਸ਼ਰਧਾਲੂ ਨੇ ਸ਼ਿਵ ਮੰਦਰ ਪਹੁੰਚ ਰਹੇ ਨੇ ਤੇ ਬੰਮ ਬੰਮ ਬੋਲੇ ਦੇ ਜੈਕਾਰੇ ਦੇ ਨਾਲ ਸ਼ਿਵ ਮੰਦਰ ਗੂੰਜ ਉੱਠੇ ਨੇ। ਜੋ ਸ਼ਿਵ ਭਗਤ ਨੇ ਵੱਡੇ ਪੱਧਰ ਤੇ ਮੰਦਰਾਂ 'ਚ ਪਹੁੰਚ ਕੇ ਜਲ ਚੜ੍ਹਾ ਰਹੇ ਨੇ ਤੇ ਅੱਜ ਸਾਉਣ ਮਹੀਨੇ ਦਾ ਪਹਿਲਾ ਸੋਮਵਾਰ ਹੈ। ਅੱਜ ਸਵੇਰ ਤੋਂ ਹੀ ਸ਼ਿਵ ਮੰਦਰਾਂ 'ਚ ਰੌਣਕਾਂ ਲੱਗੀਆਂ ਹੋਈਆਂ ਨੇ। ਬੰਮ ਬੰਮ ਬੋਲੇ ਦੇ ਜੈਕਾਰੇ ਨਾਲ ਜੋ ਮੰਦਰ ਨੇ ਉਹ ਗੂੰਜ ਰਹੇ ਨੇ। ਸ਼ਿਵ ਭਗਤ ਵੱਡੇ ਪੱਧਰ ਤੇ ਮੰਦਰਾਂ 'ਚ ਪਹੁੰਚ ਕੇ ਜਲ ਚੜ੍ਹਾ ਰਹੇ ਨੇ ਤੇ ਲੰਬੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ। ਉੱਥੇ ਆਰਤੀ ਕੀਤੀ ਜਾ ਰਹੀ ਹੈ। ਜੋ ਸ਼ਿਵ ਭਗਤ ਨੇ ਉਹ ਪਹੁੰਚ ਕੇ ਸ਼ਿਵਲਿੰਗ ਦੀ ਪੂਜਾ ਕਰ ਰਹੇ ਨੇ।
ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਲਾਈਵ ਜੁੜੇ ਹੋਏ ਨੇ ਸ਼ਿਵ ਮੰਦਰ ਪਟਿਆਲਾ ਤੋਂ। ਮਨੋਜ, ਸਾਉਣ ਮਹੀਨੇ ਦਾ ਪਹਿਲਾ ਸੋਮਵਾਰ, ਸ਼ਿਵ ਮੰਦਰ ਪਟਿਆਲਾ ਦੀਆਂ ਕੀ ਕੁਝ ਤਸਵੀਰਾਂ?
ਜੀ ਬਿਲਕੁਲ ਸਰਬਜੋਤ, ਮੈਂ ਤੁਹਾਨੂੰ ਦਿਖਾਦਾ ਕਿ ਇਹ ਪਟਿਆਲੇ ਦਾ ਪ੍ਰਸਿੱਧ ਸ਼੍ਰੀ ਰਾਜ ਰਾਜੇਸ਼ਵਰ ਸ਼ਿਵ ਮੰਦਿਰ ਹੈ, ਜਿਹਦੇ ਵਿੱਚ ਅੱਜ ਜਿਹੜਾ ਸਾਉਣ ਦਾ ਪਹਿਲਾ ਸੋਮਵਾਰ ਹੈ, ਉੱਥੇ ਭਗਵਾਨ ਭੋਲੇਨਾਥ ਦਾ ਅਭਿਸ਼ੇਕ ਕਰਨ ਵਾਸਤੇ ਜਿਹੜੇ ਸ਼ਰਧਾਲੂ ਨੇ ਪਹੁੰਚੇ ਹੋਏ ਨੇ। ਸਵੇਰ ਤੋਂ ਹੀ ਸ਼ਰਧਾਲੂਆਂ ਦਾ ਜਿਹੜਾ ਤਾਂਤਾ ਹੈਗਾ ਲੱਗਿਆ ਹੋਇਆ ਨਤਮਸਤਕ ਹੋਣ ਦੇ ਲਈ ਭੋਲੇਨਾਥ ਦੇ ਦਰਬਾਰ ਦੇ ਵਿੱਚ। ਤੁਸੀਂ ਦੇਖੋ ਕਿ ਫਿਲਹਾਲ ਜਿਹੜੀ ਸਵੇਰ ਦੀ ਆਰਤੀ ਹੈ ਉਹ ਹੋ ਰਹੀ ਹੈ ਤੇ ਸ਼ਰਧਾਲੂ ਲਗਾਤਾਰ ਸਵੇਰ ਤੋਂ ਇਸ ਮੰਦਿਰ ਦੇ ਵਿੱਚ, ਭੋਲੇਨਾਥ ਮਹਾਦੇਵ ਦੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆ ਰਹੇ ਨੇ। ਸਾਹਮਣੇ ਸ਼ਰਧਾਲੂਆਂ ਦੇ ਵੱਲੋਂ ਭਗਵਾਨ ਦੀ ਆਰਤੀ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਤੁਸੀਂ ਦੇਖੋ ਕਿ ਪਿੱਛੇ ਤੱਕ ਜਿਹੜੇ ਸ਼ਰਧਾਲੂ ਨੇ ਉਹ ਭੋਲੇਨਾਥ ਮਹਾਦੇਵ ਦੇ ਮੰਦਿਰ ਦੇ ਵਿੱਚ ਸਰਬਜੋਤ ਸਵੇਰ ਤੋਂ ਆ ਕੇ ਹੁਣ ਲਾਈਨ ਦੇ ਵਿੱਚ ਖੜੇ ਨੇ, ਕਿਉਂਕਿ ਉਹ ਫਿਲਹਾਲ ਖੁੱਲ੍ਹਣੇ ਨੇ ਥੋੜੇ ਸਮੇਂ ਬਾਅਦ, ਤੇ ਇਸ ਕਰਕੇ ਜਿਹੜੇ ਸ਼ਰਧਾਲੂ ਨੇ ਭੋਲੇਨਾਥ ਦੇ ਦਰਬਾਰ ਦੇ ਵਿੱਚ ਸ਼ਿਵਲਿੰਗ ਦੇ ਉੱਪਰ ਜਲ ਅਰਪਿਤ ਕਰਨ ਦੇ ਲਈ ਲਗਾਤਾਰ ਆਏ ਹੋਏ ਨੇ। ਦੂਰ ਤੱਕ ਜਿਹੜੀ ਲਾਈਨ ਹੈ ਉਹ ਸ਼ਰਧਾਲੂਆਂ ਦੀ ਲੱਗੀ ਹੋਈ ਹੈ। ਪਟਿਆਲੇ ਦਾ ਇਹ ਪ੍ਰਸਿੱਧ ਸ਼੍ਰੀ ਰਾਜ ਰਾਜੇਸ਼ਵਰ ਮਹਾਦੇਵ ਮੰਦਿਰ ਹੈ। ਪਿੱਛੇ ਤੱਕ ਤੁਸੀਂ ਦੇਖੋ ਕਿ ਜਿਹੜੇ ਸ਼ਰਧਾਲੂ ਨੇ ਲਗਾਤਾਰ ਭੋਲੇਨਾਥ ਮਹਾਦੇਵ ਦੇ ਮੰਦਿਰ ਦੇ ਵਿੱਚ ਆ ਰਹੇ ਨੇ। ਜੇ ਅਸੀਂ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਪੁਰਾਣੇ ਸ਼ਹਿਰੀ ਨੇ ਪਟਿਆਲੇ ਦੇ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ,
ਕੀ ਨਾਮ ਹੈ?
ਸੋਮ ਪ੍ਰਕਾਸ਼ ਜੀ।
ਮੰਦਿਰ ਦਾ ਇਤਿਹਾਸ ਕਿਹਾ ਜਾਂ ਮੰਦਿਰ ਬਾਰੇ ਕੀ ਕਹਿਣਾ ਚਾਹੋਗੇ, ਕਿੰਨਾ ਕੁ ਪੁਰਾਣਾ ਮੰਦਿਰ?
ਮੰਦਰ में बहुत शांति है, बहुत सुख शांति है, बहुत बंदा आंदा है। हाँ, बहुत मेल है भोले बाबा जी।
ਭੋਲੇਨਾਥ ਦਾ।
हाँ जी।
ਜੀ ਬਿਲਕੁਲ ਸਰਬਜੋਤ, ਤੁਸੀਂ ਦੇਖੋ ਕਿ ਜਿਹੜੇ ਸ਼ਰਧਾਲੂ ਨੇ ਉਹਨਾਂ ਦੇ ਵੱਲੋਂ ਲਗਾਤਾਰ ਇੱਥੇ ਆਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਜਿਹੜਾ ਮੰਦਿਰ ਹੈ ਸ਼ਿਵ ਸ਼ੰਕਰ ਜੀ ਦਾ, ਲੰਬੀਆਂ ਲਾਈਨਾਂ ਤੁਹਾਨੂੰ ਦਿਖਾ ਦਈਏ ਸਵੇਰ ਤੋਂ ਹੀ ਭੋਲੇਨਾਥ ਦੇ ਦਰਬਾਰ ਦੇ ਵਿੱਚ ਲੱਗੀਆਂ ਨੇ। ਦੂਰ ਤੱਕ ਜਿੱਥੇ ਵੀ ਨਜ਼ਰ ਮਾਰਾਂਗੇ ਆਪਾਂ ਦੇਖਾਂਗੇ ਕਿ ਲੰਬੀ ਜਿਹੜੀ ਕਤਾਰ ਹੈ ਮਹਾਦੇਵ ਜੀ ਦੇ ਦਰਬਾਰ ਦੇ ਵਿੱਚ ਸ਼ਰਧਾਲੂਆਂ ਦੀ ਲੱਗੀ ਹੋਈ ਹੈ। ਸਾਉਣ ਦਾ ਪਹਿਲਾ ਸੋਮਵਾਰ ਹੈ। ਬੇਸ਼ੱਕ ਹਰ ਸੋਮਵਾਰ ਨੂੰ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਪਰ ਅੱਜ ਦਾ ਦਿਨ ਖਾਸ ਹੈ ਕਿਉਂਕਿ ਜਿਹੜਾ ਸਾਉਣ ਦਾ ਮਹੀਨਾ ਉਹਦੇ ਵਿੱਚ ਜਿਹੜੇ ਸ਼ਿਵ ਸ਼ੰਕਰ ਭਗਵਾਨ ਨੇ ਉਹਨਾਂ ਦੀ ਜਿਹੜੀ ਪੂਜਾ ਕੀਤੀ ਜਾਂਦੀ ਹੈ। ਗੱਲਬਾਤ ਵੀ ਕਰ ਲੈਂਦੇ ਜਿਹੜੇ ਪਟਿਆਲੇ ਦੇ ਸ਼ਹਿਰੀ ਨੇ। ਸਰ, ਕਿੱਥੋਂ ਆਏ ਹੋ ਤੁਸੀਂ?
ਮੈਂ ਪਟਿਆਲਾ ਦੇ ਨਿਵਾਸੀ ਜੀ, ਭਿੰਡੇ ਵਾਲੀ ਗਲੀ।
ਕਿੰਨਾ ਕੁ ਪੁਰਾਣਾ ਮੰਦਿਰ ਹੈ, ਕਿੰਨੀ ਕੁ ਤੁਹਾਡੀ ਸ਼ਰਧਾ ਹੈ?
ਪ੍ਰਾਚੀਨ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਹੈ ਕਿ ਇਹ ਪਤਾ ਕਿੰਨੇ ਦਾ, ਪਰ ਸ਼ਰਧਾ ਬਹੁਤ ਹੈ ਮੰਦਿਰ ਮਾ।
ਜੀ, ਰਾਜੇ ਮਹਾਰਾਜਾ ਵੇਲੇ ਦਾ ਮੰਦਿਰ ਹੈ, ਸਭ ਤੋਂ ਪ੍ਰਾਚੀਨ।
ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਬੱਚਿਆਂ ਨਾਲ ਆਏ ਹੋ?
ਨਾ ਨਾ, ਮੈਂ ਆਪ ਇਹ ਪੱਕੀ ਸੰਗਤ ਹੈ।
ਜੀ ਬਿਲਕੁਲ, ਤੁਸੀਂ ਦੇਖੋ ਕਿ ਸ਼ਰਧਾਲੂ ਛੋਟੇ ਛੋਟੇ ਜਿਹੜੇ ਬੱਚੇ ਨੇ ਉਹ ਵੀ ਮਹਾਦੇਵ ਦੇ ਦਰਬਾਰ ਦੇ ਵਿੱਚ ਆਏ ਨੇ। ਦੂਰ ਤੱਕ ਹਜੇ ਲਾਈਨ ਤੁਸੀਂ ਦੇਖੋ ਕਿ ਦਿਨ ਦੀ ਸ਼ੁਰੂਆਤ ਹੈ ਸਰਬਜੋਤ, ਪਰ ਜਿਹੜੇ ਸ਼ਰਧਾਲੂ ਨੇ ਲਗਾਤਾਰ ਛੋਟੀਆਂ ਛੋਟੀਆਂ ਜਿਹੜੀਆਂ ਬੱਚੀਆਂ ਨੇ ਉਹ ਵੀ ਮਹਾਦੇਵ ਦੇ ਦਰਬਾਰ ਦੇ ਵਿੱਚ ਆਈਆਂ ਨੇ। ਜਿਹੜੇ ਸ਼ਰਧਾਲੂ ਨੇ ਲਾਈਨ ਦੇ ਵਿੱਚ ਖੜੇ ਨੇ ਨਤਮਸਤਕ ਹੋਣ ਦੇ ਲਈ। ਫਿਲਹਾਲ ਸਰਬਜੋਤ, ਕਿਉਂਕਿ ਮੰਦਿਰ ਹਜੇ ਖੁੱਲ੍ਹਿਆ, ਸਵੇਰ ਦਾ ਟਾਈਮ ਹੈ, ਪ੍ਰਾਤਾ ਕਾਲ ਕਹਿੰਦੇ ਜਿਹਨੂੰ ਆਪਾਂ, ਪਰ ਸ਼ਰਧਾਲੂ ਲਗਾਤਾਰ ਸਵੇਰ ਤੋਂ ਹੀ ਇੱਥੇ ਮੌਜੂਦ ਨੇ ਤੇ ਜਿਵੇਂ ਜਿਵੇਂ ਦਿਨ ਦੀ ਸ਼ੁਰੂਆਤ ਹੋਣੀ ਹੈ, ਸਮਾਂ ਲੰਘਣਾ, ਤਾਂ ਸ਼ਰਧਾਲੂ ਹੋਰ ਸੰਖਿਆ ਦੇ ਵਿੱਚ ਮਹਾਦੇਵ ਦੇ ਦਰਬਾਰ ਵਿੱਚ ਆਉਣਗੇ। ਬੱਚਿਆਂ ਨਾਲ ਵੀ ਗੱਲ ਕਰ ਲੈਂਦੇ ਹੈਗੇ। ਤੁਸੀਂ ਪੂਜਾ ਕਰਨ ਆਏ ਹੋ ਬੇਟੇ?
ਹਾਂਜੀ।
ਕਿੱਥੋਂ ਆਏ ਹੋ, ਲੋਕਲ ਹੋ?
ਹਾਂਜੀ।
ਸਕੂਲ ਜਾ ਰਹੇ ਸੀ, ਪਰ ਉਸ ਤੋਂ ਪਹਿਲਾਂ ਕਿਵੇਂ ਕੀ ਸੋਚਿਆ ਸੀ ਅੱਜ?
ਅੱਜ ਪਹਿਲਾਂ ਸੁਬਾਹ ਜਲਦੀ ਉੱਠੀ ਸੀ, ਫਿਰ ਤਿਆਰ ਹੋ ਕੇ ਇੱਧਰ ਆ ਗਈ।
ਹਰ ਸੋਮਵਾਰ ਆਉਂਦੇ ਹੁੰਦੇ ਹੋ ਜਾਂ ਅੱਜ ਖਾਸ ਭੇਜਿਆ ਘਰਦਿਆਂ ਨੇ ਕਿ ਅੱਜ ਸਾਉਣ ਦਾ
ਅੱਜ ਆਪਣੇ ਮਨ ਤੋਂ ਆਈ ਹਾਂ।
ਮਨ ਚ ਆਇਆ ਸੀਗਾ? ਇਹ ਬਿਲਕੁਲ ਸਰਬਜੋਤ, ਤੁਸੀਂ ਦੇਖੋ ਛੋਟੀ ਜਿਹੀ ਬੱਚੀ ਹੈ, ਸਕੂਲ ਜਾਣ ਤੋਂ ਪਹਿਲਾਂ ਉਹਨੇ ਇਹ ਗੱਲ ਕਹੀ ਹੈ ਕਿ ਮੇਰੇ ਅੱਜ ਮਨ ਦੇ ਵਿੱਚ ਇਸ ਤਰ੍ਹਾਂ ਦੀ ਸ਼ਰਧਾ ਸੀ ਕਿ ਮੈਂ ਖੁਦ ਭੋਲੇਨਾਥ ਮਹਾਦੇਵ ਦੇ ਮੰਦਿਰ ਦੇ ਵਿੱਚ ਜਾਵਾਂ। ਹੋਰ ਵੀ ਤੁਸੀਂ ਦੇਖੋ ਕਿ ਜਿਹੜੇ ਸ਼ਹਿਰੀ ਨੇ ਲਗਾਤਾਰ ਮੰਦਿਰ ਦੇ ਵਿੱਚ ਆ ਰਹੇ ਨੇ। ਇਹ ਤਿੰਨ ਜਿਹੜੇ ਲਾਈਨਾਂ ਨੇ ਉਹ ਲੱਗੀਆਂ ਹੋਈਆਂ ਨੇ ਕਿ ਹੋਰ ਜਿਹੜੇ ਸ਼ਰਧਾਲੂ ਨੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸ਼ਹਿਰੀ ਖੜੇ ਨੇਗੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਾਂ।
ਸਰ, ਕੀ ਨਾਮ ਹੈ ਤੁਹਾਡਾ? ਸੋ ਸਰਬਜੋਤ, ਤੁਸੀਂ ਦੇਖੋ ਕਿ ਜਿਹੜੇ ਸ਼ਰਧਾਲੂ ਨੇ ਲਗਾਤਾਰ ਦਰਬਾਰ ਦੇ ਵਿੱਚ, ਭੋਲੇਨਾਥ ਦੇ ਦਰਬਾਰ ਦੇ ਵਿੱਚ ਨਤਮਸਤਕ ਹੋ ਰਹੇ ਨੇ ਤੇ ਜਲ ਅਰਪਿਤ ਕਰਨ ਦੀ ਜਿਹੜੀ ਪ੍ਰਕਿਰਿਆ ਹੈਗੀ, ਥੋੜੇ ਸਮੇਂ ਬਾਅਦ ਜਦੋਂ ਆਰਤੀ ਸਮਾਪਤ ਹੋਣੀ ਹੈ ਉਸ ਤੋਂ ਬਾਅਦ ਇਹ ਸ਼ੁਰੂ ਹੋ ਜਾਊਗੀ। ਤੇ ਲਗਾਤਾਰ ਚਾਹੇ ਜਿਹੜਾ ਰਾਜ ਰਾਜੇਸ਼ਵਰ ਸ਼ਿਵ ਮੰਦਿਰ ਹੋਵੇ ਕਿਲਾ ਚੌਂਕ ਦਾ ਜਾਂ ਦੂਜੇ ਮੰਦਿਰ ਹੋਣ, ਉਹਦੇ ਵਿੱਚ ਲਗਾਤਾਰ ਸ਼ਰਧਾਲੂ ਅੱਜ ਨਤਮਸਤਕ ਹੋਣ ਦੇ ਲਈ ਭੋਲੇਨਾਥ ਦੇ ਦਰਬਾਰ ਦੇ ਵਿੱਚ ਆਉਣਗੇ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਵੱਡੇ ਪੱਧਰ ਤੇ ਮੰਦਰਾਂ 'ਚ ਰੌਣਕਾਂ ਲੱਗੀਆਂ ਹੋਈਆਂ ਨੇ, ਸ਼ਰਧਾਲੂਆਂ ਦਾ ਤਾਂਤਾ ਲੱਗਿਆ ਹੋਇਆ ਹੈ। ਵੱਡੇ ਪੱਧਰ ਤੇ ਸ਼ਰਧਾਲੂ ਉੱਥੇ ਪਹੁੰਚ ਰਹੇ ਨੇ, ਨਤਮਸਤਕ ਹੋ ਰਹੇ ਨੇ, ਸ਼ਿਵਲਿੰਗ ਦੀ ਪੂਜਾ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ।
सबसे बड़ा सोमवार है।
बहुत अच्छा चल रहा है और उसके बाद में बहुत भीड़ भी है और सब अच्छे से चल रहा है। बारिश भी थोड़ा थोड़ा हो रहा है।
सावन का महत्व क्या है, क्या कहना चाहेंगे उसके बारे में बताइए।
बस। सावन के महत्व बहुत बड़ा है, उसको बोल नहीं सकते हैं। भगवान जी का बहुत बड़ा योगदान है।
आज हमारे श्रावण का पहला सोमवार है और ये हमारे नॉर्थ इंडियन वालों का विशेष इसमें हम लोग महत्व रखते हैं। आज गणेश संकष्टी भी है, जो सारे संकटों का हरण करने वाले यानी गणेश भगवान जो है ना, शिव की विशेष पूजा करते हैं और आज जो भगवान शिव की दर्शन करते हैं, पूजन करते हैं, उनके सारे संकट दूर होते हैं, सब प्रकार की मनोकामना पूर्ण होती हैं।
आज से लोग सोमवार व्रत करना भी चालू करते हैं, जिसको भगवान की कृपा से मनवांछित फल की प्राप्ति होती है, जिसको सौभाग्य चाहिए, मनवांछित पति चाहिए और संसार की संकटों से मुक्ति चाहिए तो भगवान शिव की विशेष आराधना करते हैं। आज के दिन जाने अनजाने में भगवान शिव की अगर पूजा हो जाए तो भी विशेष कल्याणकारी होती है।
मुझे यहाँ आके बहुत अच्छा लगता है। मैं हर सोमवार यहाँ आना चाहती हूँ, बट लेकिन मैं दूर रहती हूँ, इसलिए नहीं आ पाती हूँ। सावन का महीना है, इसके लिए मैं आई हूँ। मुझे बहुत अच्छा लगता है यहाँ पे आके। और सावन के फेस्टिवल पे आप देख सकते हैं कितनी भीड़ है, कितना अच्छा है, बहुत अच्छा लगता है। भगवान भोले बाबा की जय।
हर महादेव। सावन का पहला सोमवार है और हम रोज इसी वक्त आते हैं यहाँ पे। उम्मीद नहीं थी कि इतनी भीड़ होगी, लेकिन फिर भी उम्मीद से कम ही भीड़ा है अभी तो सुबह सुबह। और मैं यही प्रार्थना करती हूँ सबसे कि जो भी आना चाहते हैं वो सुबह सुबह आके सावन के सोमवार में भोले बाबा को जल चढ़ाएं और अपनी मनोकामना पूरी करें।
बहुत अच्छे हुए, बहुत ज़्यादा अच्छा लग रहा कि पहला सोमवार के दिन इतना अच्छा दिन है कि मतलब यहाँ दक्ष मंदिर के हमें दर्शन हुए। बहुत ज़्यादा अच्छी किस्मत है हमारी जो हम हरिद्वार में रहते हैं, हरिद्वार जैसे शहर में रहते हैं, भगवान के बिल्कुल बिल्कुल पास रहते हैं। जब मन करे तब हरिद्वार आ जाओ, वरना लोगों को हरिद्वार के दर्शन भी नहीं होते। हम तो इतने इतने अच्छे हैं कि हमें यहाँ के दर्शन भी होते हैं। अपने हर सोमवार आ सकते
हम लोग यहीं अयोध्या से ही हैं, जल चढ़ाने आए हैं भोलेनाथ को, नागेश्वर नाथ जी को। और भीड़ तो काफ़ी हो गई है, लेकिन आराम से दर्शन हो गया, जल चढ़ा दिए हैं। व्यवस्थाएं तो ठीक है, अच्छी है, आराम से हो गया है। हाँ, भीड़ है, भीड़ काफ़ी हो गई है बाहर। सुबह के टाइम कम भीड़ रहती है, लेकिन इस टाइम हो गई है ज़्यादा।
पहली सोमवारी है तो वो स्टार्टिंग से रहता है कि नागेश्वर महादेव में जाएंगे, दर्शन करेंगे। बहुत भीड़ था बट उसके बावजूद भी लोगों ने बहुत डिसिप्लिन मेंटेन करी और बहुत अच्छे से दर्शन हो गया हमारा, बहुत अच्छा। हाँ, जलाभिषेक किया हमने और बहुत अच्छे से दर्शन हुआ नागेश्वर महादेव का। प्रार्थना तो अब वो बताया नहीं जाता है ऐसे सीक्रेट टाइप का, बट जो मांगते हैं वो मिलता है, तो उस टाइप।
आज सोमवार का दिन है और सावन का पहला सोमवार है, तो आप देख ही रहे भक्तों की कितनी भीड़ जमा हुई है, पर फिर भी सब लोग अच्छे हैं, सब अच्छे से पार कर पा रहे हैं, अच्छे से जल चढ़ा पा रहे हैं। और यहाँ की पुलिस बहुत अच्छी है ताकि अच्छे से भीड़ को मैनेज कर पा रही है।